ਏਵਨ ਪੰਜਾਬੀ ਨਿਡਰ ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਸੰਗਰੂਰ। ਦੋਸਤੋ, ਜੇਕਰ ਆਪਾਂ High Court ਦੀ ਡਾਇਰੈਕਸ਼ਨ ਦੀ ਗੱਲ ਕਰੀਏ ਤੇ ਪ੍ਰਦੂਸ਼ਣ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਹਨਾਂ ਨੇ ਬਕਾਇਦਾ ਤੌਰ ਤੇ ਝੋਨੇ ਦੀ ਪ੍ਰਣਾਲੀ ਜਿਹੜੀ ਸਾੜਦੇ ਸੀ ਉਸ ਨੂੰ ਲੈ ਕੇ, ਜਿਹੜੇ ਭੱਠੇ ਸਨ ਜਿਨ੍ਹਾਂ ਤੇ ਆਪਾਂ ਇੱਟਾਂ ਪਕਾਉਂਦੇ ਆ ਉਹਨਾਂ ਨੂੰ ਲੈ ਕੇ ਮਤਲਬ ਬੰਦ ਕਰਨ ਦੇ ਜਿਹੜੇ ਆਦੇਸ਼ ਸੀ ਉਹ ਦੇ ਦਿੱਤੇ ਗਏ ਸੀ। ਕੀ High Court ਦੇ ਆਦੇਸ਼ਾਂ ਦਾ ਇਹਨਾਂ ਲੋਕਾਂ ਤੇ ਅਸਰ ਕੁਝ ਹੁੰਦਾ ਜਾਂ ਨਹੀਂ? ਲੇਕਿਨ ਜ਼ਿਲ੍ਹਾ ਸੰਗਰੂਰ ਦੀ ਜੇ ਗੱਲ ਕਰੀਏ ਤੇ ਜ਼ਿਲ੍ਹਾ ਸੰਗਰੂਰ ਤੋਂ ਮੇਰੇ ਨਾਲ ਜਗਤਾਰ ਬਾਬਾ ਜੀ ਜੁੜ ਚੁੱਕੇ ਨੇ। ਉਹਨਾਂ ਤੋਂ ਪੁੱਛਦੇ ਹਾਂ ਕਿ ਜ਼ਿਲ੍ਹਾ ਸੰਗਰੂਰ ਦੇ ਵਿੱਚ ਕੀ ਮਾਨਯੋਗ High Court ਦੇ ਉਹਨਾਂ ਹੁਕਮਾਂ ਦਾ ਬਕਾਇਦਾ ਤੌਰ ਤੇ ਉਹਨਾਂ ਦੀ ਤਾਮੀਲ ਕੀਤੀ ਜਾ ਰਹੀ ਹੈ ਜਾਂ ਕਿਤੇ ਨਾ ਕਿਤੇ ਉਡਾਈਆਂ ਜਾ ਰਹੀਆਂ ਨੇ ਮਾਨਯੋਗ High Court ਦੇ ਹੁਕਮ ਦੀਆਂ ਧੱਜੀਆਂ। ਇਸ ਖਬਰ ਨੂੰ ਲੈ ਕੇ ਕੀ ਜਾਣਕਾਰੀ ਹੈ ਤੁਹਾਡੇ ਕੋਲ?
ਹਾਂਜੀ ਸੋਮ ਜੀ, ਜਿਵੇਂ ਅ, ਅਕਤੂਬਰ ਮਹੀਨੇ ਦੇ ਵਿੱਚ ਜ- ਕਿਸਾਨਾਂ ਵੱਲੋਂ ਪਰਾਲੀ ਸਾੜਨ ਤੇ ਤੇ ਬਾਕੀ ਹੋਰ ਫੈਕਟਰੀਆਂ ਦੇ ਧੂੰਏ ਕਾਰਨ ਪ੍ਰਦੂਸ਼ਣ ਨੂੰ ਧਿਆਨ 'ਚ ਰੱਖਦੇ ਹੋਏ ਮਾਨਯੋਗ High Court ਨੇ ਇੱਕ ਹੁਕਮ ਜਾਰੀ ਕੀਤਾ ਸੀ ਵੀ ਜਿਹੜੇ ਅ, ਭੱਠੇ ਨੇ ਵੀ ਇਹ ਵੀ ਇੱਕ ਪ੍ਰਦੂਸ਼ਣ ਦੇ ਗੇੜ ਦੇ ਵਿੱਚ ਆਉਂਦੇ ਨੇ, ਇਹਨਾਂ ਨੂੰ ਅਕਤੂਬਰ ਮਹੀਨੇ ਤੋਂ ਲਾ ਕੇ ਇਕੱਤੀ ਜਨਵਰੀ ਤੱਕ ਜਿਹੜਾ ਬੰਦ ਕਰਨ ਦੇ ਆਰਡਰ ਕਰ ਦਿੱਤੇ ਸੀ।
ਜੀ।
ਪਰ ਉਸ ਤੋਂ ਬਾਅਦ ਇਹਨਾਂ ਨੇ ਐਸੋਸੀਏਸ਼ਨ ਨੇ ਉੱਥੇ ਇਕੱਠੇ ਕਰਕੇ ਗਏ, ਉੱਥੇ ਗਏ, ਕਹਿੰਦੇ ਵੀ ਇਹ ਜਿਹੜੇ ਫਿਰ High Court ਨੇ ਉਹਨਾਂ ਨੂੰ ਅਹ, ਛੋਟ ਦੇਤੀ ਵੀ ਜਿਹੜੇ ਹਾਈ ਡਰਾਫਟ ਭੱਠੇ ਨੇ, ਯਾਨੀ ਪ੍ਰਦੂਸ਼ਣ ਰਹਿਤ ਭੱਠੇ ਨੇ, ਸਿਰਫ ਉਹ ਚੱਲ ਸਕਦੇ ਨੇ।
ਜੀ,
ਜਦ ਕਿ ਅਸੀਂ ਅਹ, ਦੇਖਿਆਗਾ ਵੀ ਇਹਨਾਂ ਦੇ High Court ਦੇ ਹੁਕਮਾਂ ਦੀਆਂ ਜਿਹੜੀਆਂ ਧੱਜੀਆਂ ਨੇ ਖੁੱਲ੍ਹ ਕੇ ਉਡਾਈਆਂ ਜਾ ਰਹੀਆਂ ਨੇ, ਅਹ, ਪ੍ਰਸ਼ਾਸ਼ਨ ਵੀ ਇਸ ਤੋਂ ਬੇਖਬਰ ਹੈਗਾ।
ਜੀ।
ਅਸੀਂ ਸਿਰਫ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਹੈਗਾ ਤਾਂ ਜਾ ਕੇ ਕਿਤੇ ਦੋ ਦਰਜਨ ਦੇ ਕਰੀਬ ਭੱਠਿਆਂ ਤੇ ਇਹ ਕਾਰਵਾਈ ਹੋਈ ਹੈ ਜੀ। ਸੋਮ ਜੀ।
ਮਤਲਬ ਤੁਸੀਂ ਕਹਿ ਸਕਦੇ ਆ ਕਿ ਏਵਨ ਪੰਜਾਬੀ ਦੀ ਜਦੋਂ ਟੀਮ ਅਲੱਗ-ਅਲੱਗ ਮਤਲਬ ਭੱਠਿਆਂ ਤੇ ਪਹੁੰਚੀ ਜਾਂ ਉਹਨਾਂ ਨੇ ਪ੍ਰਸ਼ਾਸਨ ਦੇ ਨਾਲ ਸੰਪਰਕ ਕੀਤਾ ਤਾਂ ਉਸ ਦਾ ਅਸਰ ਹੋਇਆ?
ਜੀ ਬਿਲਕੁਲ, ਫੇਰ ਤੁਰੰਤ ਅਸਰ ਹੋਇਆ ਜਦੋਂ ਅਸੀਂ ਅਹ, ਹਰਜੀਤ ਸਿੰਘ ਨੂੰ ਮਿਲੇ, ਉੱਥੇ ਪ੍ਰਦੂਸ਼ਣ ਬੋਰਡ ਦੇ ਅਫਸਰ ਨੇ ਜ਼ਿਲ੍ਹਾ ਸੰਗਰੂਰ ਦੇ ਜੀ, ਉਹਨਾਂ ਦੇ ਧਿਆਨ 'ਚ ਲਿਆਂਦਾ। ਅਸੀਂ ਨੇ ਕਿਹਾ, ਉਹਨਾਂ ਨੇ ਪਹਿਲਾਂ ਉਹਨਾਂ ਨੂੰ ਪੁੱਛਿਆ ਵੀ ਅਸੀਂ ਕਿੰਨੇ ਭੱਠੇ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ, ਉਹਨਾਂ ਨੇ ਦੱਸਿਆ ਵੀ ਦੋ ਸੌ ਪੱਚੀ ਦੇ ਕਰੀਬ ਭੱਠੇ ਨੇ, ਜਿਹਦੇ ਵਿੱਚੋਂ ਸਿਰਫ ਪੰਜਾਹ ਭੱਠੇ ਹੀ ਹਾਈ ਡਰਾਫਟ ਨੇ, ਬਾਕੀ ਦੇ ਭੱਠੇ ਵਿਦਆਊਟ ਹਾਈ ਡਰਾਫਟ ਨੇ। ਜਿਹੜੇ ਹਾਈ ਡਰਾਫਟ ਨੇ ਉਹ ਚੱਲ ਸਕਦੇ ਨੇ। ਤੇ ਪਹਿਲਾਂ ਤਾਂ ਜਿਹੜਾ ਇਹ ਹੁਕਮ ਸੀ ਜੀ ਵੀ ਇਕੱਤੀ ਜਨਵਰੀ ਤੋਂ ਬਾਅਦ ਸਿਰਫ ਹਾਈ ਡਰਾਫਟ ਹੀ ਚੱਲਣਗੇ, ਪਰ ਹੁਣ ਹਾਈ ਡਰਾਫਟ ਨੇ ਜਿਹੜੇ ਉਹ ਪਹਿਲਾਂ ਵੀ ਚੱਲ ਸਕਦੇ ਸੀ ਤੇ ਹੁਣ ਇਕੱਤੀ ਜਨਵਰੀ ਤੋਂ ਬਾਅਦ ਵੀ। ਹੁਣ ਜਦੋਂ ਇੱਥੇ ਅਸੀਂ ਨੇ ਉਹਨਾਂ ਦੇ ਧਿਆਨ 'ਚ ਲਿਆਂਦਾ ਵੀ ਅਸੀਂ ਘੱਟੋ ਘੱਟ ਦੋ ਦਰਜਨ ਭੱਠਿਆਂ ਦੇ ਗੇੜਾ ਮਾਰੇ ਜਿਹੜੇ ਵਿਦਆਊਟ ਹਾਈ ਡਰਾਫਟ ਨੇ ਵੀ ਚੱਲ ਰਹੇ ਨੇ।
ਜੀ।
ਫਿਰ ਉਹਨਾਂ ਨੇ ਸਾਤੋਂ ਉਹਨਾਂ ਦੀ ਲਿਸਟ ਲਈ ਤੇ ਤੁਰੰਤ ਉਹਨਾਂ ਨੇ ਐਸਡੀਓ ਨੂੰ ਹੁਕਮ ਕੀਤਾ। ਦੋ ਤਿੰਨ ਭੱਠਿਆਂ ਤੇ ਉਹ ਸਾਡੇ ਨਾਲ ਵੀ ਗਏ ਨੇ ਤੇ ਉਹਨਾਂ ਤੇ ਪ੍ਰਸ਼ਾਸਨ ਨੇ ਮੌਕੇ ਤੇ ਕਾਰਵਾਈ ਕੀਤੀ ਹੈ ਜੀ ਸੋਮ ਜੀ।
ਔਰ ਕਿਸੇ ਨਾਲ ਇਸ ਸੰਬੰਧ ਵਿੱਚ ਗੱਲਬਾਤ ਕੀਤੀ ਆਫੀਸਰ ਦੇ ਨਾਲ?
ਜੀ ਸੋਮ ਜੀ, ਇਹਦੇ ਵਿੱਚ ਜਿਹੜੇ ਪ੍ਰਦੂਸ਼ਣ ਬੋਰਡ ਦੇ ਐਸਡੀਓ ਨੇ ਮਨਿੰਦਰ ਜੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਜਿਹੜੇ ਇੰਜੀਨੀਅਰ ਨੇ ਆਪਣੇ ਹਰਜੀਤ ਸਿੰਘ ਜੀ ਜ਼ਿਲ੍ਹਾ ਅਫਸਰ ਪ੍ਰਦੂਸ਼ਣ ਬੋਰਡ ਦੇ, ਉਹਨਾਂ ਨਾਲ ਵੀ ਗੱਲ ਕੀਤੀ ਹੈਗੀ ਤੇ ਉਹਨਾਂ ਨੇ ਇਹ ਜ਼ਰੂਰ ਮੰਨਿਆ ਹੈਗਾ, ਕਹਿੰਦੇ ਵੀ ਜਿਹੜੇ ਹਾਈ ਡਰਾਫਟ ਭੱਠੇ ਨੇ ਵੀ ਉਹ ਚੱਲ ਸਕਦੇ ਨੇ ਤੇ ਵਿਦਆਊਟ ਹਾਈ ਡਰਾਫਟ ਨਹੀਂ ਚੱਲ ਸਕਦੇ। ਤੇ ਜਿਹੜੇ ਵਿਦਆਊਟ ਹਾਈ ਡਰਾਫਟ ਭੱਠੇ ਇਸ ਵਕਤ ਚੱਲ ਰਹੇ ਨੇ ਉਹਨਾਂ ਪ੍ਰਤੀ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਹੁਣ ਦੇਖਣਾ ਹੋਵੇਗਾ ਵੀ ਜਿਹੜਾ ਐਕਸ਼ਨ ਦੇ ਵਿੱਚ ਆ ਕੇ ਸੋਮ ਜੀ ਵੀ ਉਹ ਭੱਠੇ ਕੀ ਇਹ ਜਿਹੜੇ ਪੰਦਰਾਂ ਦਿਨ ਨੇ ਅੱਜ ਤੋਂ ਵੀ ਜਿਹੜੇ ਰਹਿੰਦੇ ਨੇ ਵੀ ਉਹ ਉਸੇ ਦਿਨ ਤੱਕ ਇਹ ਟਾਈਮ ਪਾਸ ਕਰਦੇ ਨੇ ਜਾਂ ਉਹਨਾਂ ਤੇ ਕੋਈ ਹੋਰ ਵੀ ਐਕਸ਼ਨ ਲਿਆ ਜਾਵੇਗਾ, ਕਿਉਂਕਿ ਭੱਠੇ ਤਾਂ ਚੱਲੇ ਰਹੇ ਨੇ ਜਿਹੜੇ ਨੇ ਚਲਾ ਰੱਖੇ ਨੇ ਉਦੋਂ ਤੋਂ ਹੀ, ਅਕਤੂਬਰ ਤੋਂ ਹੀ।
ਔਰ ਜੇ ਬਾਬਾ ਜੀ ਗੱਲ ਕਰੀਏ, ਪ੍ਰਸ਼ਾਸਨ ਨੇ ਮਤਲਬ ਭਰੋਸਾ ਦਿੱਤਾ ਕਿ ਕਾਰਵਾਈ ਹੋ ਸਕਦੀ ਹੈ ਜਲਦੀ ਤੋਂ ਜਲਦੀ?
ਹਾਂਜੀ, ਉਹਨਾਂ ਨੇ ਬਿਲਕੁਲ ਇਹ ਦੱਸਿਆ ਗਾ, ਕਹਿੰਦੇ ਵੀ ਸਾਡਾ ਜਿਹੜਾ ਇਹ ਹਫ਼ਤੇ ਦਾ ਟਾਈਮ ਪੀਰੀਅਡ ਹੁੰਦਾ ਹੈਗਾ, ਜਿਹੜੀ ਫਾਈਲ ਹੈਗੀ ਚੰਡੀਗੜ੍ਹ ਜਾਂਦੀ ਹੈਗੀ ਤੇ ਉੱਥੋਂ ਅਸੀਂ ਜਿਹੜੇ ਉਰੋਂ ਰਿਕਮੈਂਡ ਕਰਕੇ ਭੇਜ ਦਿੰਦੇ ਹਾਂ ਵੀ ਉਹਨਾਂ ਦੀ ਸ਼ਿਕਾਇਤ ਅਸੀਂ ਉਹਨਾਂ ਨੂੰ ਜਿਹੜੇ ਨੋਟਿਸ ਨੇ ਭੱਠੇ ਵਾਲਿਆਂ ਨੂੰ ਭੇਜ ਦਿੰਦੇ ਹਾਂ ਤੇ ਉਹਨਾਂ ਦੀਆਂ ਕਾਪੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਚੰਡੀਗੜ੍ਹ ਭੇਜਦੇ ਹਾਂ, ਉੱਥੋਂ ਸਾਰੇ ਜਿਹੜੇ ਕਾਰਵਾਈ ਹੈਗੀ ਹੋ ਕੇ ਆਉਂਦੀ ਹੈਗੀ ਵੀ ਇਹ ਭੱਠੇ ਨੂੰ ਕਲੋਜ਼ਿੰਗ ਦੀ ਤੇ ਲਾਇਸੈਂਸ ਕੈਂਸਲ ਦੀ ਜਿਹੜੀ ਇਹਦੇ ਵਿੱਚ ਇਹਨਾਂ ਨੂੰ ਅਥਾਰਟੀ ਹੁੰਦੀ ਹੈ ਕਰਨ ਦੀ।
ਔਰ ਬਾਬਾ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਏਵਨ ਪੰਜਾਬੀ ਦੀ ਟੀਮ ਨੇ ਇਹ ਮਾਮਲੇ ਨੂੰ ਚੱਕਿਆ, ਤਦ ਜਾ ਕੇ ਉਹਨਾਂ ਦੀਆਂ ਆਫੀਸਰਾਂ ਦੀਆਂ ਅੱਖਾਂ ਖੁੱਲੀਆਂ। ਜੇ ਨਾ ਚੱਕਦੇ ਤਾਂ ਮਤਲਬ ਕੈਰੀ ਔਨ ਸੀਗਾ ਸਾਰਾ ਕੁਝ।
ਜੀ ਬਿਲਕੁਲ ਬਿਲਕੁਲ ਜੀ, ਜੇ ਇਹ ਏਵਨ ਪੰਜਾਬੀ ਦੀ ਟੀਮ ਨੂੰ ਪਤਾ ਚੱਲਿਆ ਵੀ ਜਿਹੜੇ ਇਸ ਤਰ੍ਹਾਂ ਕਰਕੇ ਵੀ High Court ਦੇ ਹੁਕਮ ਸੀ ਵੀ ਉਹਨਾਂ ਦੇ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਤਾਂ ਸਾਨੂੰ ਕਿਸੇ ਬੰਦੇ ਨੇ ਭੱਠੇ ਵਾਲੇ ਨੇ ਦੱਸਿਆ ਵੀ ਇਸ ਤਰ੍ਹਾਂ ਕਰੋ ਵੀ ਤੁਸੀਂ ਸਾਨੂੰ ਇਹਦੇ ਬਾਰੇ ਸਾਰਾ ਕੁਝ ਚਾਨਣਾ ਪਾਇਆ, ਤਾਂ ਫਿਰ ਅਸੀਂ ਜ਼ਿਲ੍ਹਾ ਅਫਸਰ ਨੂੰ ਮਿਲੇ, ਉਹਨਾਂ ਦੇ ਧਿਆਨ 'ਚ ਲਿਆਂਦਾ। ਅਸੀਂ ਖੁਦ ਭੱਠਿਆਂ ਦੇ ਸ਼ਾਟਸ ਮਾਰ ਕੇ ਆਏ ਕਈ ਭੱਠਿਆਂ ਦੇ ਤੇ ਉੱਥੇ ਉਹਨਾਂ ਨੂੰ ਦੱਸਿਆ ਵੀ ਜਿਹੜੇ ਵਿਦਆਊਟ ਹਾਈ ਡਰਾਫਟ ਨੇ ਕਾਫੀ ਦੋ ਦਰਜਨ ਦੇ ਕਰੀਬ ਭੱਠੇ ਨੇ ਜਿਹੜੇ ਹਜੇ ਵੀ ਚੱਲ ਰਹੇ ਸੀ।
ਸੋ ਦੋਸਤੋ, ਏਵਨ ਪੰਜਾਬੀ ਦੀ ਟੀਮ ਕੱਲ ਪੂਰਾ ਦਿਨ ਸੰਗਰੂਰ ਜ਼ਿਲ੍ਹੇ ਦੇ ਵਿੱਚ ਰਹੀ ਹੈ ਔਰ ਉਹਨਾਂ ਨੇ ਅਲੱਗ-ਅਲੱਗ ਭੱਠਿਆਂ ਦਾ ਦੌਰਾ ਕੀਤਾ ਹੈ। ਕੁਛ ਇੱਕ ਸ਼ਾਰਟ ਨੇ ਸਾਡੇ ਕੋਲ, ਉਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ। ਆਓ ਵੇਖਦੇ ਹਾਂ ਕੁਝ ਸ਼ਾਰਟਸ।
ਆ ਵਿਦਆਊਟ ਸਾਡੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਤਕਰੀਬਨ ਮੇਰਾ ਖਿਆਲ ਆ ਦੋ ਸੌ ਪੱਚੀ ਤੀਹ ਭੱਠਾ ਹੈ ਟੋਟਲ। ਉਹਦੇ ਵਿੱਚੋਂ ਤਕਰੀਬਨ ਸਾਡੀ ਨੌਲੇਜ ਦੇ ਮੁਤਾਬਕ ਪੰਜਾਹ ਕੁ ਭੱਠੇ ਹਾਈ ਡਰਾਫਟ ਹੋ ਚੁੱਕੇ ਨੇ ਅਤੇ ਬਾਕੀ ਜਿਹੜੇ ਨੇ ਉਹ ਹਾਲੇ ਹਾਈ ਡਰਾਫਟ ਨਹੀਂ ਹਨ ਹੋਏ। ਤਾਂ ਮਾਨਯੋਗ ਐਨ ਜੀ ਟੀ ਵੱਲੋਂ ਇਹਨਾਂ ਭੱਠਿਆਂ 'ਤੇ ਓਪਰੇਸ਼ਨ 'ਤੇ ਰੋਕ ਲਗਾਈ ਹੈ ਜਿਹੜੇ ਜਿਹੜੇ ਹਾਈ ਡਰਾਫਟ ਨਹੀਂ ਹਨ।
ਕਿੰਨੇ ਚਿਰ ਤੋਂ ਲਗਾਈ ਗਈ ਹੈ ਜੀ?
ਉਹ ਪਿੱਛੇ ਜਿਹੇ ਔਡਰ ਹੋਇਆ ਸੀਗਾ, ਉਹਦੇ ਵਿੱਚ ਪਹਿਲੇ ਤਾਂ ਬੋ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਹੀ ਭੱਠਿਆਂ 'ਤੇ ਰੋਕ ਲਾਈ ਸੀ
ਜੀ
ਇੱਕ ਅਕਤੂਬਰ ਤੋਂ ਇਕੱਤੀ ਜਨਵਰੀ ਤੱਕ ਵੀ ਇਹ ਭੱਠੇ ਚੱਲਣੇ ਹੀ ਨਹੀਂ ਹਨ।
ਜੀ।
ਉਸ ਤੋਂ ਬਾਅਦ ਮਾਨਯੋਗ ਐਨ ਜੀ ਟੀ ਦੇ ਵੱਲੋਂ ਉਹਦੇ 'ਚ ਇਹ ਡਿਸੀਜਨ ਫਰਦਰ ਕਰਤਾ ਸੀਗਾ ਵੀ ਜਿਹੜੇ ਉਹ ਭੱਠੇ ਇਹ ਹੋਣਗੇ, ਜਿਹੜੇ ਹਾਈ ਡਰਾਫਟ ਹੋਣ ਜਾਂ ਨੋਨ ਹਾਈ ਡਰਾਫਟ, ਸਾਰਿਆਂ ਨੇ ਹੀ ਨਹੀਂ ਚੱਲਣਾ ਇਕੱਤੀ ਜਨਵਰੀ ਤੱਕ, ਅਤੇ ਇਕੱਤੀ ਜਨਵਰੀ ਤੋਂ ਬਾਅਦ ਇਹ ਹਾਈ ਡਰਾਫਟ ਚੱਲਣਗੇ। ਉਦੋਂ ਬਾਅਦ ਸਿਰਫ ਹਾਈ ਡਰਾਫਟ ਚੱਲਣਗੇ। ਉਸ ਤੋਂ ਬਾਅਦ ਭੱਠਾ ਐਸੋਸੀਏਸ਼ਨ ਨੇ ਅਪੀਲੇਟ ਅਥਾਰਟੀ ਦੇ ਕੋਲੇ ਫਿਰ ਐਨ ਜੀ ਟੀ 'ਚ ਅਪੀਲ ਫਾਈਲ ਕੀਤੀ। ਐਨ ਜੀ ਟੀ ਨੇ ਉਹ ਮੈਟਰ ਰੈਫਰ ਕਰਤਾ ਅਪੀਲੇਟ ਅਥਾਰਟੀ ਨੂੰ। ਅਪੀਲੇਟ ਅਥਾਰਟੀ ਨੇ ਫਿਰ ਇਹ ਡਿਸਾਈਡ ਕਰਤਾ ਵੀ ਜਿਹੜੇ ਹਾਈ ਡਰਾਫਟ ਭੱਠੇ ਨੇ ਉਹ ਭੱਠਾ ਐਸੋਸੀਏਸ਼ਨ ਦੀ ਰਿਕੁਐਸਟ 'ਤੇ ਉਹਨਾਂ ਨੂੰ ਅਲਾਓ ਕਰਤਾ ਵੀ ਜਿਹੜੇ ਹਾਈ ਡਰਾਫਟ ਨੇ ਉਹ ਚੱਲ ਸਕਦੇ ਨੇ ਅਤੇ ਨੋਨ ਹਾਈ ਡਰਾਫਟ ਭੱਠੇ ਉਹ ਨਹੀਂ ਚੱਲ ਸਕਦੇ।
ਸਾਡੇ ਕੋਲੇ ਦੋ ਦਰਜਨ ਦੇ ਕਰੀਬ ਲਿਸਟ ਹੈ ਜੀ ਜਿਹੜੇ ਚੱਲ ਰਹੇ ਨੇ, ਉਹਨਾਂ 'ਤੇ ਕੀ ਕਾਰਵਾਈ?
ਕਿੱਥੇ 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 ਚੱਲ ਰਹੇ ਨੇ?
ਜਿਵੇਂ ਲਹਿਰਾ ਮੂਨਕ ਹੋ ਗਿਆ ਜੀ, ਸ਼ਾਜਲੀ ਹੋ ਗਿਆ।
ਸਾ ਸਾਡੇ ਕੋਲੇ ਜਿਹੜੀ ਹੈ ਇਨਫੋਰਮੇਸ਼ਨ ਆਈ ਹੈ, ਲੋਕਾਂ ਨੇ ਸ਼ਿਕਾਇਤਬਾਜ਼ੀ ਕੀਤੀ ਹੈ ਵੀ ਆਹ ਭੱਠੇ ਨੋਨ ਹਾਈ ਡਰਾਫਟ ਚੱਲ ਰਹੇ ਨੇ, ਉਹ ਤਕਰੀਬਨ ਸਾਡੇ ਕੋਲੇ ਗਿਆਰਾਂ ਕੁ ਭੱਠਿਆਂ ਦੀ ਲਿਸਟ ਆਈ ਸੀਗੀ ਸ਼ਿਕਾਇਤ। ਉਹਦੇ ਵਿੱਚੋਂ ਅਸੀਂ ਸਾਰਿਆਂ ਦੇ ਅਗੇਂਸਟ ਐਕਸ਼ਨ ਲੈ ਕੇ ਉਹਨਾਂ ਨੂੰ ਕੰਸੈਂਟਾਂ ਜਿਹੜੀਆਂ ਦਿੱਤੀਆਂ ਸੀ, ਉਹ ਅਸੀਂ ਸਹਿਮਤੀਆਂ ਜਿਹੜੀਆਂ ਦਿੱਤੀਆਂ ਸੀ ਉਹ ਅਸੀਂ ਕੈਂਸਲ ਕਰਤੀਆਂ ਨੇ ਅਤੇ ਉਹਨਾਂ ਦੇ ਕਲੋਜ਼ਰ ਔਡਰ ਕਰਨ ਲਈ ਫਾਈਲਾਂ ਜਿਹੜੀਆਂ ਨੇ ਉਹ ਉੱਥੇ ਕੰਸ ਉਹਨਾਂ ਦੇ ਕੇਸ ਜਿਹੜੇ ਨੇ ਕੰਪੀਟੈਂਟ ਅਥਾਰਟੀ ਹੈੱਡ ਆਫਿਸ ਪਟਿਆਲੇ ਭੇਜਤੇ ਨੇ। ਉਹਦੇ ਵਿੱਚੋਂ ਸੱਤ ਭੱਠਿਆਂ ਨੂੰ ਕਲੋਜ਼ਰ ਔਡਰ ਇਸ਼ੂ ਵੀ ਹੋ ਗਏ ਨੇ ਅਤੇ ਬਾਕੀ ਉੱਥੇ ਫਾਈਲਾਂ ਅੰਡਰ ਪ੍ਰੋਸੈਸ ਨੇ।
ਨਹੀਂ ਸਰ, ਜਿਹੜੇ ਨੂੰ ਆਰਡਰ ਹੋ ਗਏ ਨੇ ਉਹ ਉਹਨਾਂ 'ਚੋਂ ਵੀ ਕੋਈ ਚੱਲ ਰਿਹਾ ਹੈਗਾ ਤੁਹਾਡੀ ਨੌਲੇਜ 'ਚ ਹੋਵੇ?
ਨਹੀਂ, ਉਹ ਮੇਰੇ ਨੌਲੇਜ 'ਚ ਨਹੀਂ ਹਨ। ਉਹਨਾਂ ਦੇ ਜਿਹੜੇ ਔਡਰ ਸੀਗੇ ਉਹ ਅਸੀਂ ਡਿਸਟ੍ਰਿਕਟ ਫੂਡ ਸਪਲਾਈ ਕੰਟਰੋਲਰ ਨੂੰ ਵੀ ਡਿਲੀਵਰ ਕਰਵਾਤੇ ਨੇ ਸੱਤਾਂ ਦੇ, ਵੀ ਉਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਜਾਣ। ਆਹ ਕਰਤਾ ਹੈਗਾ, ਬਾਕੀ ਅਸੀਂ ਵੈਰੀਫਾਈ ਕਰਵਾ ਰਹੇ ਹਾਂ। ਜੇ ਫਿਰ ਵੀ ਉਹ ਉਹ ਭੱਠੇ ਫਿਰ ਵੀ ਬੰਦ ਨਹੀਂ ਕਰਦੇ ਤਾਂ ਉਹਨਾਂ ਦੇ ਵਿਰੁੱਧ ਲੀਗਲ ਕਾਰਵਾਈ ਕੀਤੀ ਜਾਊਗੀ।
ਮਨਿੰਦਰ ਸਿੰਘ, ਐਸ ਡੀ ਓ, ਪੰਜਾਬ ਪ੍ਰਦੂਸ਼ਣ ਰੋਕਥਾਮ ਬੋਰਡ, ਸੰਗਰੂਰ।
ਸਰ, ਕਿੱਦਾਂ ਔਰ ਇਹ ਸਬੱਬ ਹੋਇਆ ਕੀੜਾ ਲਾਉਣ ਦਾ?
ਅੱਜ ਜਿੱਦਾਂ ਕਿ ਤੁਹਾਨੂੰ ਪਤਾ, ਮਾਨਯੋਗ ਐਨ ਜੀ ਟੀ ਦੇ ਹੁਕਮ ਹੈ ਕਿ ਬਿਨਾਂ ਜਿਹੜੇ ਹਾਈ ਡਰਾਫਟ ਤੋਂ ਭੱਠੇ ਹੈਗੇ ਆ ਉਹ ਚੱਲਦੇ ਆ ਅਤੇ ਉਹਨਾਂ ਨੂੰ ਬੰਦ ਕਰਾਉਣਾ, ਸਿਰਫ ਹਾਈ ਡਰਾਫਟ ਅਲਾਊਡ ਹੈਗੇ ਆ ਹੁਣ ਅੱਜ ਦੀ ਡੇਟ ਵਿੱਚ। ਅਤੇ ਆਹ ਭੱਠਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਭੱਠਾ ਚੱਲ ਰਿਹਾ, ਇਹ ਸਰਦਾਰ ਬੀਕੇ ਤੋਂ ਆਪਾਂ ਆਏ ਹਾਂ ਨੂੰ ਇਹਦੀ ਵਿਜ਼ਿਟ ਕਰਕੇ ਆਪਾਂ ਅੱਗੇ ਰਿਪੋਰਟ ਭੇਜਾਂਗੇ ਇਹਨੂੰ ਭੱਠੇ ਨੂੰ ਬੰਦ ਕਰਾਉਣ ਲਈ ਇਮੀਡੀਏਟਲੀ।
ਅਤੇ ਹੋਰ ਕਿਸ ਕਿੱਥੇ ਕਿੱਥੇ ਦਾ ਰਾਊਂਡ ਹੈਗਾ ਪਿਆ?
ਹੁਣ ਇੱਕ ਬਹਾਦਰਪੁਰ ਅਤੇ ਇੱਕ ਨਦਾਮਪੁਰ ਪਤਾ ਲੱਗਿਆ ਕਿ ਇੱਧਰ ਵੀ ਚੱਲ ਰਹੇ ਭੱਠੇ, ਹੁਣ ਆਪਾਂ ਉੱਧਰ ਜਾ ਰਹੇ ਹਾਂ।
ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਲਿਆ?
ਇਹਨਾਂ ਦੇ ਜਿਹੜੇ ਇੱਦਾਂ ਦੇ ਭੱਠੇ ਚੱਲਦੇ ਆ ਬਿਨਾਂ ਸਰਕਾਰ ਦੇ ਮਤਲਬ ਔਡਰ ਹੁਕਮ ਤੋਂ ਬਿਨਾਂ, ਇਹਨਾਂ ਨੂੰ ਆਪਾਂ ਬੰਦ ਕਰਾਵਾਂਗੇ ਇਹਨਾਂ ਨੂੰ। ਇਹਨਾਂ ਦੇ ਉਹ ਸਰਕਾਰ ਜਿਹੜੇ ਕੰਪੀਟੈਂਟ ਅਥਾਰਟੀ ਹੈ ਸਾਡੇ, ਉਹ ਇਹਨਾਂ 'ਤੇ ਐਕਸ਼ਨ ਲੈਣਗੇ। ਇਹਨਾਂ ਦੀ ਕੈ ਪਹਿਲਾਂ ਤਾਂ ਜੇ ਕੈਂਸਲ ਇਹਨਾਂ ਦੀ ਕੰਸੈਂਟ ਵੈਲਿਡ ਹੈ ਤਾਂ ਉਹ ਕੈਂਸਲ ਕੀਤੀ ਜਾਊਗੀ ਅਤੇ ਉਹਨਾਂ ਤੋਂ ਕੈਂਸਲ ਹੋਣ ਤੋਂ ਬਾਅਦ ਇਹਨਾਂ ਨੂੰ ਬੰਦ ਕਰਾਇਆ ਜਾਊਗਾ।
ਸੋ ਦੋਸਤੋ, ਸਾਰਾ ਕੁਝ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੈ, ਜੋ ਏਵਨ ਪੰਜਾਬੀ ਚੈਨਲ ਨੇ ਇੱਕ ਕੋਸ਼ਿਸ਼ ਕੀਤੀ ਸੀ ਕਿ ਪ੍ਰਦੂਸ਼ਣ ਰਹਿਤ ਪੰਜਾਬ ਹੋਣਾ ਚਾਹੀਦਾ ਹੈ, ਔਰ ਜਦ ਕਿ ਜੇ ਮਾਨਯੋਗ ਕੋਰਟ ਦੀ ਗੱਲ ਕਰੀਏ ਤਾਂ ਉਹਨਾਂ ਨੇ ਤਾਂ ਹੁਕਮ ਦੇ ਦਿੱਤਾ ਸੀ, ਉਹਨਾਂ ਨੇ ਡਾਇਰੈਕਸ਼ਨ ਦੇ ਦਿੱਤੀ ਸੀ, ਪਰ ਉਹਨਾਂ ਦੀ ਡਾਇਰੈਕਸ਼ਨ ਦੀ ਵੀ ਕਿਤੇ ਕੁਛ ਇੱਕ ਲੋਕਾਂ ਨੇ ਪਰਵਾਹ ਨਹੀਂ ਕੀਤੀ। ਜਿਨ੍ਹਾਂ ਨੇ ਕੀਤੀ ਉਹ ਹਮੇਸ਼ਾ ਮੁਬਾਰਕਬਾਦ ਦੇ ਪਾਤਰ ਨੇ, ਲੇਕਿਨ ਸੰਗਰੂਰ ਜ਼ਿਲ੍ਹੇ ਵਿੱਚ ਦੋ ਦਰਜਨ ਦੇ ਕਰੀਬ ਜਿਹੜੇ ਭੱਠੇ ਨੇ ਉਹ ਅਜੇ ਵੀ ਇਸ ਤਰ੍ਹਾਂ ਚੱਲ ਰਹੇ ਨੇ। ਲੇਕਿਨ ਏਵਨ ਪੰਜਾਬੀ ਟੀਮ ਨੂੰ ਪ੍ਰਸ਼ਾਸਨ ਵੱਲੋਂ ਪੂਰਾ ਭਰੋਸਾ ਦਿੱਤਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਹੁਣ ਦੇਖਣਾ ਇਹ ਹੋਏਗਾ ਕਿ ਕਾਰਵਾਈ ਕਿੰਨੀ ਛੇਤੀ ਹੁੰਦੀ ਹੈ। ਅਗਲੇ ਐਪੀਸੋਡ ਦੇ ਵਿੱਚ ਏਵਨ ਪੰਜਾਬੀ ਦੀ ਟੀਮ ਦੁਬਾਰਾ ਫਿਰ ਸੰਗਰੂਰ ਦੇ ਉਹਨਾਂ ਏਰੀਆ ਵਿੱਚ ਜਾਵੇਗੀ, ਪ੍ਰਸ਼ਾਸਨ ਕੋਲ ਜਾਵੇਗੀ ਔਰ ਪੁੱਛੇਗੀ ਕਿ ਹੁਣ ਤੱਕ ਤੁਸੀਂ ਕੀ ਕਾਰਵਾਈ ਕੀਤੀ ਹੈ। ਉਦੋਂ ਤੱਕ ਤੁਸੀਂ ਜੁੜੇ ਰਹੋ ਏਵਨ Punjabi Tv ਦੇ ਨਾਲ।